ਅੱਗੇ ਪੁੱਤਰ ਮੁਹਾਵਰੇ। ਕਈ ਵਾਰ ਅਖਾਣ ਤੇ ਮੁਹਾਵਰੇ ਨੂੰ ਇੱਕ ਸਮਝਿਆ ਜਾਂਦਾ, ਪਰ ਇਹ ਦੋਨੇ ਅਲੱਗ-ਅਲੱਗ ਨੇ। ਜਦੋਂ ਕਿ ਜਿਹੜਾ ਮੁਹਾਵਰਾ ਹੁੰਦਾ ਉਹ 'ਚ ਵਿੱਚ ਕੀ ਹੈ, ਭਾਵਨਾ ਹੁੰਦੀ ਹੈ, ਕੋਈ ਭਾਵ ਅਰਥ ਹੁੰਦਾ ਗਾ। ਠੀਕ ਹੈ ਪੁੱਤਰ, ਸ਼ਬਦਿਕ ਤੌਰ 'ਤੇ ਨਹੀਂ, ਇਹਦੀ ਭਾਵਨਾ ਹੁੰਦੀ, ਕੋਈ ਭਾਵ ਅਰਥ ਹੁੰਦਾ ਹੈ। ਮੁਹਾਵਰੇ ਤੋਂ ਭਾਵ ਉਹਨਾਂ ਸ਼ਬਦ ਸਮੂਹਾਂ ਤੋਂ ਹੈ ਜਿਨ੍ਹਾਂ ਦੀ ਵਰਤੋਂ ਭਾਵ ਅਰਥਾਂ ਵਿੱਚ ਕੀਤੀ ਜਾਂਦੀ ਹੈ, ਨਾ ਕਿ ਸ਼ਬਦੀ ਅਰਥਾਂ ਵਿੱਚ। ਠੀਕ ਹੈ, ਜਿਹੜਾ ਸ਼ਬਦ ਦਿਸ ਰਿਹਾ ਹੋਇਆ ਉਹਦਾ ਕੋਈ ਅਰਥ ਨਹੀਂ ਹੁੰਦਾ, ਇਹਦੇ ਵਿੱਚ ਕੀ ਡੂੰਘੀ ਗੱਲ ਕਹੀ ਜਾਂਦੀ ਹੈ। ਜਿੱਦਾਂ ਪੁੱਤਰ ਉਸਤਾਦੀ ਕਰਨੀ, ਇਹ ਹੁੰਦਾ ਚਲਾਕੀ ਕਰਨਾ, ਕਿਸੇ ਨਾਲ ਕੋਈ ਚਲਾਕੀ ਕਰਨੀ। ਉਂਗਲੀ ਕਰਨੀ, ਦੋਸ਼ ਲਾਉਣਾ, ਠੀਕ ਹੈ, ਕਿਸੇ 'ਤੇ ਦੋਸ਼ ਲਾਉਣਾ। ਉੱਨੀ ਇੱਕੀ ਦਾ ਫਰਕ ਹੋਣਾ, ਬਹੁਤ ਥੋੜ੍ਹਾ ਜਿਹਾ ਫਰਕ ਹੋਣਾ। ਉੱਲੂ ਬਣਾਉਣਾ, ਮੂਰਖ ਬਣਾਉਣਾ। ਉੱਚਾ ਨੀਵਾਂ ਬੋਲਣਾ, ਵੱਧ ਘੱਟ ਬੋਲਣਾ, ਵੀ ਕਿਸੇ ਨੂੰ ਵੀ ਵਧੀਆ ਨਾ ਬੋਲਣਾ। ਅੱਖਾਂ ਦਿਖਾਉਣਾ, ਡਰਾਉਣਾ। ਅੱਖਾਂ ਖੋਲ੍ਹਣੀਆਂ, ਹੋਸ਼ ਵਿੱਚ ਆਉਣਾ। ਆਪਣੇ ਮੂੰਹ। ਪੁੱਤਰ, ਜਿਹੜੇ ਮੁਹਾਵਰੇ ਨੇ 'ਚ ਕੁਝ ਵੀ ਸਮਝਾਉਣ ਵਾਲਾ ਨਹੀਂ, ਜਿਵੇਂ ਸ਼ਬਦ ਦੇ ਅਰਥ ਨੇ ਉਹ ਉੱਦਾਂ ਹੀ ਅਰਥ ਆਉਣਗੇ, ਆਪਾਂ ਉਹਨਾਂ ਨੂੰ ਨਹੀਂ ਸਮਝਾ ਸਕਦੇ। ਇਹ ਤੁਸੀਂ ਬਸ ਧਿਆਨ ਦੇ ਨਾਲ ਪੜ੍ਹ ਲੈਣੇ ਨੇ। ਇਹ ਪੁੱਤਰ ਤੁਸੀਂ ਨੇ ਧਿਆਨ ਦੇ ਨਾਲ ਪੜ੍ਹ ਲੈਣੇ ਆ, ਪੇਪਰ ਵਿੱਚ ਕਈ ਵਾਰ ਮੁਹਾਵਰਾ ਆ ਕੇ ਤੁਹਾਨੂੰ ਅਰਥ ਪੁੱਛਿਆ ਜਾ ਸਕਦਾ। ਇਹ ਪੁੱਤਰ ਬਹੁਤ ਜ਼ਿਆਦਾ ਗਿਣਤੀ ਵਿੱਚ ਇਹਨਾਂ ਨੂੰ ਇੱਕ ਵਾਰੀ ਰੀਡ ਜ਼ਰੂਰ ਕਰ ਲਿਓ, ਕਈ ਵਾਰ ਇੱਦਾਂ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਵੀ ਇਸ ਦਾ ਅਰਥ ਕੀ ਹੈ। ਠੀਕ ਹੈ ਪੁੱਤਰ, ਵਾਕ ਬਾਰੇ ਤਾਂ ਸ਼ਾਇਦ ਨਾ ਕਹਿਣ, ਬਣਾਉਣ ਬਾਰੇ ਅਰਥ ਜ਼ਰੂਰ ਪੁੱਛ ਸਕਦੇ ਆ। ਤੁਸੀਂ ਧਿਆਨ ਦੇ ਨਾਲ ਪੜ੍ਹਨਾ ਗਾ, ਇੱਕ ਅੱਧਾ ਮੁਹਾਵਰਾ ਪੇਪਰ ਦੇ ਵਿੱਚ ਜ਼ਰੂਰ ਆ ਜਾਣਾ। ਆਪਾਂ ਅਭਿਆਸ ਵਾਲੇ ਮੁਹਾਵਰੇ ਕਰਦੇ ਹਾਂ। ਠੀਕ ਹੈ ਪੁੱਤਰ, ਅਭਿਆਸ ਵਾਲੇ ਜ਼ਰੂਰ ਕਰ ਲਿਆ ਕਰੋ। ਪਹਿਲਾਂ ਸੱਪ ਸੁੰਘ ਜਾਣਾ ਮੁਹਾਵਰੇ ਦਾ ਅਰਥ ਦੱਸਣਾ। ਊੜਾ ਪਿਆਸ ਲੱਗਣਾ, ਐੜਾ ਮਰ ਜਾਣਾ, ਈੜੀ ਸਾਹ ਨਾ ਆਉਣਾ, ਸੱਸਾ ਇੱਕਦਮ ਸ਼ਾਂਤ ਹੋਣਾ। ਇਹ ਪੁੱਤਰ ਸੱਸਾ ਕਈ ਵਾਰ ਆਪਾਂ ਇੱਕਦਮ ਕਹਿ ਵੀ ਦਿੰਦੇ ਹਾਂ ਵੀ ਤੈਨੂੰ ਕੀ ਸੱਪ ਸੁੰਘ ਗਿਆ, ਬੋਲ ਤਾਂ ਪਏ, ਇੱਕਦਮ ਜਿਹੜਾ ਸ਼ਾਂਤ ਹੋ ਜੇ। ਠੀਕ ਹੈ ਪੁੱਤਰ, ਅੱਗੇ ਹੈ ਦੋ, ਕੰਨ ਭਰਨੇ ਮੁਹਾਵਰੇ ਨੂੰ ਵਰਤ ਕੇ ਬਣਾਇਆ ਸਹੀ ਵਾਕ ਹੈ, ਸਹੀ ਵਾਕ ਦੱਸਣਾ। ਤੁਸੀਂ ਮੇਰੇ ਬਾਰੇ ਅਧਿਆਪਕ ਦੇ ਕੰਨ ਭਰ ਕੇ ਚੰਗਾ ਨਹੀਂ ਕੀਤਾ। ਹਰਸ਼ ਵਿਦੇਸ਼ ਤੋਂ ਕੰਨ ਭਰਨ ਦਾ ਡਿਪਲੋਮਾ ਕਰਕੇ ਆਇਆ, ਇਹ ਤਾਂ ਕੋਈ ਡਿਪਲੋਮਾ ਹੀ ਨਹੀਂ ਹੁੰਦਾ। ਜਿਹੜਾ ਕੰਨ ਭਰਦਾ ਉਹ ਜ਼ਿੰਦਗੀ ਵਿੱਚ ਬਹੁਤ ਕਾਮਯਾਬ ਹੁੰਦਾ, ਇਹ ਵੀ ਨਹੀਂ ਕੋਈ ਗੱਲ ਬਣੀ। ਮੈਂ ਦਵਾਈ ਇਸ ਕਰਕੇ ਨਹੀਂ ਪਿਆਈ ਕਿਉਂਕਿ ਮੇਰੇ ਕੰਨ ਪਹਿਲਾਂ ਹੀ ਭਰੇ ਹੋਏ ਸੀ। ਇਹ ਪੁੱਤਰ ਊੜਾ ਸਹੀ ਹੈ। ਅੱਗੇ ਪੁੱਤਰ ਐੜਾ, ਅੱਖਾਂ ਵਿੱਚ ਰੜਕਣਾ ਮੁਹਾਵਰੇ ਦਾ ਅਰਥ ਦੱਸਣਾ। ਅੱਖਾਂ ਲਾਲ ਹੋਣਾ, ਅੱਖਾਂ ਵਿੱਚ ਮਿੱਟੀ ਪੈਣਾ, ਈੜੀ ਗੁੱਸੇ ਹੋਣਾ, ਸੱਸਾ ਚੰਗਾ ਨਾ ਲੱਗਣਾ। ਪੁੱਤ ਸੱਸਾ ਚੰਗਾ ਨਾ ਲੱਗਣਾ। ਅੱਗੇ ਪੁੱਤਰ ਪ੍ਰਸ਼ਨ ਨੰਬਰ ਚਾਰ, ਡੂੰਘਾ ਵੈਰ ਹੋਣਾ। ਇਹ ਤੁਸੀਂ ਐਂ ਦੱਸਣਾ ਵੀ ਇਹ ਕਿਹੜਾ ਮੁਹਾਵਰਾ ਬਣ ਸਕਦਾ। ਊੜਾ ਗੁਲਛਰਲੇ ਉਡਾਉਣਾ, ਐੜਾ ਖੌਰੂ ਪਾਉਣਾ, ਈੜੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ, ਸੱਸਾ ਇੱਟ ਕੁੱਤੇ ਦਾ ਵੈਰ। ਠੀਕ ਹੈ ਪੁੱਤ, ਇਹ ਆਪਾਂ ਕਹਿ ਦਿੰਦੇ ਇੱਟ ਕੁੱਤੇ ਦਾ ਵੈਰ, ਬਹੁਤ ਡੂੰਘਾ ਵੈਰ ਹੈ। ਅੱਗੇ ਪੁੱਤਰ ਪ੍ਰਸ਼ਨ ਨੰਬਰ ਪੰਜ, ਸਿਰ ਫੇਰਨਾ ਮੁਹਾਵਰੇ ਨੂੰ ਵਰਤ ਕੇ ਬਣਾਇਆ ਗਿਆ ਸਹੀ ਵਾਕ ਕਿਹੜਾ? ਊੜਾ ਚੰਗੇ ਸੁਭਾਅ ਦਾ ਇਨਸਾਨ ਹਰ ਕੰਮ ਲਈ ਸਿਰ ਫੇਰਨਾ ਜਾਣਦਾ, ਇਹ ਤਾਂ ਕੋਈ ਗੱਲ ਨਹੀਂ। ਮੁੰਡਾ ਛੱਤ ਤੋਂ ਡਿੱਗ ਗਿਆ, ਸਿਰ ਫੇਰ ਗਿਆ, ਇਹ ਵੀ ਨਹੀਂ। ਈੜੀ ਫਿਲਮ ਦੇਖਦਿਆਂ ਆਕਾਸ਼ ਨੇ ਸਿਰ ਫੇਰ ਲਿਆ, ਇਹ ਵੀ ਨਹੀਂ। ਸੱਸਾ ਜਦੋਂ ਮੈਂ ਹਰਮੀਤ ਕੋਲੋਂ ਕਿਤਾਬ ਮੰਗੀ ਤਾਂ ਉਸਨੇ ਸਿਰ ਫੇਰ ਲਿਆ। ਪੁੱਤਰ ਇੱਦਾਂ ਕਰਨਾ ਤੁਸੀਂ ਨੇ, ਜਿਹੜਾ ਨਹੀਂ ਲੱਗਦਾ ਤੁਹਾਨੂੰ ਗਲਤ ਲੱਗਦਾ ਉਹ 'ਤੇ ਪਹਿਲਾਂ ਕਾਟਾ ਲਗਾਉਂਦੇ ਜਾਇਆ ਕਰੋ। ਠੀਕ ਹੈ, ਜਿਹੜਾ ਇੱਕ ਵਾ ਇੱਕ ਸ਼ਬਦ ਵਾਕ ਕੁਝ ਵੀ ਜਿਹੜਾ ਉਹ ਰਹਿੰਦਾ ਹੁੰਦਾ ਉਹ ਸਹੀ ਹੁੰਦਾ ਗਾ।
ਨਾਲ ਦੀ ਨਾਲ ਤੁਸੀਂ ਕਾਟਾ ਲਗਾਉਂਦੇ ਜਾਇਆ ਕਰੋ, ਜਿਹੜਾ ਅਖੀਰ ਦੇ ਵਿੱਚ ਕੋਈ ਵਾਕ ਜਾਂ ਸ਼ਬਦ ਬਚਦਾ ਉਹ ਸਹੀ ਹੁੰਦਾ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ। ਅੱਗੇ ਪੁੱਤਰ ਭੇਟਾਂ, ਇਹ ਕੀ ਨੇ ਵੀ ਇਹ ਧਾਰਮਿਕ ਭਾਵਨਾ ਨਾਲ ਸੰਬੰਧਿਤ ਹੁੰਦੀਆਂ ਨੇ, ਜਿੱਦਾਂ ਦੁਰਗਾ ਮਾਂ ਸ਼ੇਰਾਂ ਵਾਲੀ ਦੀ ਉਸਤਤ ਵਿੱਚ ਗਾਏ ਜਾਣ ਵਾਲਾ ਕਾਵਿ ਰੂਪ ਹੈ। ਮੰਗਲਾਚਰਨ ਪੁੱਤਰ, ਇਹ ਧਿਆਨ ਨਾਲ ਪੜ੍ਹਨਾ, ਇਹਦੇ ਵਿੱਚੋਂ ਪੇਪਰ 'ਚ ਆ ਸਕਦਾ। ਕਿਸੇ ਵੀ ਕਾਰਜ, ਵਿਸ਼ੇਸ਼ ਕਰ ਪੁਰਾਤਨ ਸਮੇਂ ਵਿੱਚ ਕਵੀਸ਼ਰ ਕਵੀ ਲੋਕ ਆਪਣੀ ਰਚਨਾ ਦੇ ਸ਼ੁਰੂ ਵਿੱਚ ਰਚਨਾ ਦੀ ਸਫਲਤਾ ਲਈ ਜੋ ਇਸ਼ਟ ਈਸ਼ਵਰ ਦੀ ਅਰਾਧਨਾ ਕਰਦੇ। ਇਹਦੇ ਵਿੱਚ ਜਿਹੜੇ ਕਵੀ ਨੇ ਵੀ ਆਪਣੀ ਰਚਨਾਵਾਂ ਸਫਲ ਹੋ ਸਕੇ, ਇਸ ਕਰਕੇ ਪਹਿਲਾਂ ਕੀ ਹੈ ਪਰਮਾਤਮਾ ਦੀ ਅਰਾਧਨਾ ਕਰਦੇ ਸੀ, ਉਸਨੂੰ ਮੰਗਲਾਚਰਨ ਕਿਹਾ ਜਾਂਦਾ। ਇੱਕ ਪੁੱਤਰ ਆ ਵੀ ਯਾਦ ਰੱਖਣਾ, ਅਰਬੀ ਫਾਰਸੀ ਵਿੱਚ ਇਸ ਨੂੰ ਹਾਮਦ ਕਹਿੰਦੇ ਨੇ। ਇਹ ਕੁਐਸਚਨ ਮੇਨ ਹੈ, ਅਰਬੀ ਫਾਰਸੀ ਵਿੱਚ ਇਸ ਨੂੰ ਹਾਮਦ ਕਿਹਾ ਜਾਂਦਾ। ਲੋਕ ਵਾਰਾਂ, ਅੱਗੇ ਪੁੱਤਰ ਲੋਕ ਵਾਰਾਂ, ਇਹ ਵੀਰ ਰਸੀ ਰੰਗਤ ਵਾਲਾ ਅਜਿਹਾ ਕਾਵਿ ਰੂਪ ਹੈ ਜਿਸ ਵਿੱਚ ਲੜਾਈ ਯੁੱਧ ਦਾ ਵਰਣਨ ਕੀਤਾ ਜਾਂਦਾ। ਠੀਕ ਹੈ ਪੁੱਤਰ, ਇਹ ਜ਼ਿਆਦਾਤਰ ਇਹ ਯਾਦ ਰੱਖਣਾ ਵੀ ਇਹ ਸਿਰਖੰਡੀ ਅਤੇ ਨਿਸ਼ਾਨੀ ਛੰਦ ਵਰਤੀ ਜਾਂਦੀ, ਇਹਦੇ ਵਾਸਤੇ ਸਿਰਖੰਡੀ ਅਤੇ ਨਿਸ਼ਾਨੀ ਛੰਦ ਦੀ ਵਰਤੋਂ ਕੀਤੀ ਜਾਂਦੀ, ਇਹ ਜ਼ਰੂਰ ਯਾਦ ਰੱਖਣਾ। ਅੱਗੇ ਪੁੱਤਰਾ ਵਾਰਾਂ ਵੀ ਪੜ੍ਹ ਲਿਓ ਤੁਸੀਂ, ਕਿਹਨੇ ਵਾਰਾਂ ਕਿਹੜੇ 'ਚ ਗੁਰੂ ਗੋਬਿੰਦ ਸਿੰਘ ਜੀ ਦੀ ਮੇਨ ਵਾਰ ਕੀ ਹੈ? ਚੰਡੀ ਦੀ ਵਾਰ, ਇਹ ਜ਼ਰੂਰ ਯਾਦ ਰੱਖਣੀ। ਅਤੇ ਇਹ 'ਚ ਛੰਦ ਯਾਦ ਰੱਖਣੇ, ਸਿਰਖੰਡੀ ਅਤੇ ਨਿਸ਼ਾਨੀ ਛੰਦ, ਇਹਨੂੰ ਅਰਬੀ ਫਾਰਸੀ ਵਿੱਚ ਹਮਦ ਕਿਹਾ ਜਾਂਦਾ। ਠੀਕ ਹੈ ਪੁੱਤਰ, ਹੁਣ ਆਪਾਂ ਅਭਿਆਸ ਦੇ ਪ੍ਰਸ਼ਨ ਕਰਦੇ ਹਾਂ। ਵਿਆਹ ਵੇਲੇ ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਕੀ ਕਹਿੰਦੇ ਆ? ਘੋੜੀਆਂ। ਠੀਕ ਹੈ ਪੁੱਤਰ, ਇਹ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ। ਗਹਿਰੀ ਤੁਕ ਵਾਲਾ ਕੋ ਲੋਕ ਗੀਤ ਕਿਹੜਾ? ਟੱਪਾ। ਅੱਗੇ ਪੁੱਤਰ, ਹੇਠ ਲਿਖਿਆ ਵਿੱਚੋਂ ਕਿਹੜਾ ਕਾਵਿ ਰੂਪ ਮੌਤ ਨਾਲ ਸੰਬੰਧਿਤ ਨਹੀਂ ਹੈਗਾ? ਸੱਦ, ਕੀਰਨੇ, ਸਿੱਠਣੀ। ਇਹਦੇ ਵਿੱਚ ਆਜੂ ਪੁੱਤਰ ਸਿੱਠਣੀਆਂ। ਬਾਲ ਬਾਲਪਣ ਦੀਆਂ ਖੇਡਾਂ ਨਾਲ ਸੰਬੰਧਿਤ ਲੋਕ ਕਾਵਿ ਕਿਹੜਾ ਹੈਗਾ? ਥਾਲ। ਅੱਗੇ ਪੁੱਤਰ, ਚੰਡੀ ਦੀ ਵਾਰ ਕਿਸ ਦੀ ਰਚਨਾ ਹੈ? ਇਹ ਕੁਐਸਚਨ ਮੈਂ ਤੁਹਾਡੇ ਲਈ ਛੱਡਿਆ, ਠੀਕ ਹੈ, ਤੁਸੀਂ ਦੱਸਣਾ ਵੀ ਚੰਡੀ ਦੀ ਵਾਰ ਕਿਸ ਦੀ ਰਚਨਾ ਹੈਗੀ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਜਿੰਨਾ ਟਾਈਮ ਤੁਹਾਡੇ ਉਲੰਪੀਆਡ ਦਾ ਸਿਲੇਬਸ ਪੂਰਾ ਨਹੀਂ ਹੁੰਦਾ, ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਿਆ ਕਰਾਂਗੇ। ਜੇ ਤੁਹਾਨੂੰ ਕਿਸੇ ਕੁਐਸਚਨ ਦੀ ਸਮਝ ਨਹੀਂ ਆਉਂਦੀ ਤਾਂ ਕਮੈਂਟ ਕਰ ਦਿਆ ਕਰੋ। ਠੀਕ ਹੈ ਪੁੱਤਰ, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।